ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਐਸਡੀਐਸ ਮੈਮੋਰੀਅਲ ਹਾਈ ਸਕੂਲ ਵਿੱਚ ਵਾਤਾਵਰਨ ਦਿਵਸ ਮਨਾਇਆ ਗਿਆ ਜਿਸ ਦੀ ਜਾਣਕਾਰੀ ਸਕੂਲ ਦੇ ਚੇਅਰਮੈਨ ਸਰਦਾਰ ਰਣਜੋਤ ਸਿੰਘ ਰੰਦਾਵਾ ਨੇ ਦਿੱਤੀ ਇਸ ਮੌਕੇ ਰਿਪੋਰਟਰ ਐਸੋਸੀਏਸ਼ਨ ਪੰਜਾਬ ਦੀ ਟੀਮ ਪਹੁੰਚੀ ਜਿਸ ਵਿੱਚ ਜਤਿੰਦਰ ਸਿੰਘ ਸੋਢੀ ਪ੍ਰਧਾਨ ਮਾਜਾ ਜੋਨ ਅਮਰੀਕ ਸਿੰਘ ਲੰਗੋਵਾਲ ਚੇਅਰਮੈਨ ਮਾਜਾ ਜੋਨ ਅਜੀਤ ਸਿੰਘ ਪ੍ਰਧਾਨ ਬਟਾਲਾ ਰਵਿੰਦਰ ਮਲਹੋਤਰਾ ਸਕੱਤਰ ਵਿਜੇ ਕੁਮਾਰ ਸਲਾਕਾਰ ਹਾਜ਼ਰ ਸਨ ਇਸ ਮੌਕੇ ਬੂਟੇ ਲਗਾਉਣ ਵਿੱਚ ਸਕੂਲ ਦੇ ਬੱਚੇ ਸਟਾਫ ਮੈਂਬਰ ਤੇ ਪ੍ਰਿੰਸੀਪਲ ਰਜਿੰਦਰ ਸਿੰਘ ਬਾਜਵਾ ਵੀ ਹਾਜ਼ਰ ਸਨ ਨਾਲ ਹੀ ਬੱਚਿਆਂ ਨੂੰ ਪੌਦਿਆਂ ਦੀ ਮਹੱਤਤਾ ਬਾਰੇ ਤੇ ਆਪੋ ਆਪਣੇ ਘਰਾਂ ਵਿੱਚ ਹੋਰ ਪੌਦਿਆਂ ਲਗਾਉਣ ਲਈ ਪ੍ਰੇਰਿਤ ਕੀਤਾ ਗਿਆ ਤੇ ਬੱਚਿਆਂ ਨੇ ਵਾਅਦਾ ਕੀਤਾ ਕਿ ਉਹ ਆਪਾਂ ਆਪਣੇ ਘਰਾਂ ਵਿੱਚ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਗਾਉਣਗੇ ਉਹਨਾਂ ਦੇ ਹਿਸਾਬ ਨਾਲ ਵੀ ਕਰਨਗੇ ਇਸ ਮੌਕੇ ਕਾਰਪੋਰੇਟ ਸੁਸਾਇਟੀ ਵਾਲਾ ਗਰੰਤੀਆਂ ਦੇ ਪ੍ਰਧਾਨ ਨਰਿੰਦਰ ਸਿੰਘ ਸ਼ਾਹ ਦੀਪੂ ਹੋਲਡਰ ਦੇ ਪ੍ਰਧਾਨ ਰਣਜੀਤ ਸਿੰਘ ਧੂਰਾ ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰ ਕਰਨੈਲ ਸਿੰਘ ਬੁੱਟਰ ਨੰਬਰਦਾਰ ਕੇਵਲ ਸਿੰਘ ਆਦ ਹਾਜ਼ਰ ਸਨ ਬਟਾਲਾ ਤੋਂ ਰਮੇਸ਼ ਪਾਟਿਆ ਦੀ ਰਿਪੋਰਟ ਅੰ딥 ਮੈਂ ਰਣਜੋ ਸਿੰਘ ਰੰਦਾਵਾ ਐਫਡੀਐਸ ਮੈਮੋਰੀਅਲ ਹਾਈ ਸਕੂਲ ਬਡਾਲਾ ਗ੍ਰੰਥੀਆਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਰਿਪੋਰਟਰ ਐਸੋਸੀਏਸ਼ਨ ਆਫ ਪੰਜਾਬ ਦਾ ਜਿਹੜੇ ਹਰ ਸਾਲ ਦੀ ਤਰ੍ਹਾਂ ਐਦਕਾਂ ਵੀ ਮੇਰੇ ਕੋਲ ਪਹੁੰਚੇ ਆ ਤੇ ਵਾਤਾਵਰਨ ਵਾਸਤੇ ਆਪਣਾ ਅਹਿਮ ਯੋਗਦਾਨ ਪਾਉਂਦੇ ਆ ਬੂਟੇ ਲਗਾਉਣ ਦੇ ਵਿੱਚ ਦੇਖੋ ਬੂਟੇ ਲਗਾਉਣਾ ਇੱਕ ਬਹੁਤ ਜ਼ਰੂਰੀ ਆ ਮੈਂ ਤੇ ਇਹ ਵੀ ਅਪੀਲ ਕਰਾਂਗਾ ਹਰ ਕਿਸਾਨ ਨੂੰ ਵੀ ਕਿ ਉਹ ਵੀ ਆਪਣੀ ਮੋਟਰ ਤੇ ਘਰ ਤੋਂ ਘੜ ਪੰਜ ਰੁੱਖ ਜ਼ਰੂਰ ਲਗਾਉਣ ਜੇ ਪੰਜ ਨਹੀਂ ਦੋ ਤੇ ਹੀ ਲਾ ਹੀ ਸਕਦੇ ਆ ਕਿਉਂਕਿ ਇਹ ਮੋਟਰਾਂ ਤੋਂ ਰੁੱਖ ਵੱਢ ਗਏ ਨਾ ਤੇ ਕੋਠੇ ਪਾਗ ਉਤੇ ਟੀਨਾ ਪਾ ਲਈਆਂ ਨੇ ਜਾਂ ਲੈਂਡਰ ਪ ਪਰ ਉਹਦੇ ਨਾਲੋਂ ਚੰਗਾ ਵੀ ਆਪਾਂ ਆਪਣੀ ਮੋਟਰ ਤੇ ਸ਼ਾਨਦਾਰ ਰੁੱਖ ਜਾਂ ਫਲਦਾਰ ਰੁੱਖ ਲਾਈਏ ਤੇ ਉਹਦੀ ਸ਼ਾਮੇ ਜਾਗ ਜਾਂ ਦੁਪਹਿਰ ਨੂੰ ਆਪਾਂ 2 ਘੰਟੇ ਬਹਿਣਾ ਵਾ ਝੋਨਾ ਵੇਖਣ ਜਾਣਾ ਜਾਂ ਫੇਰਾ ਮਾਰਨੇ ਆਂ ਤਾਂ ਉਹਨਾਂ ਦੇ ਥੱਲੇ ਜਿਹੜਾ ਬੈਠਾ ਜਾਏ ਇੱਕ ਜਿਹੜਾ ਰੁੱਖ ਬਹੁਤ ਜ਼ਿਆਦਾ ਕਟਾਈ ਹੋਈ ਆ ਸਾਡੇ ਪਿੰਡਾਂ 'ਚ ਰੁੱਖ ਖਤਮ ਹੋ ਗਏ ਸਾਡੀਆਂ ਪੈਲੀਆਂ ਦੇ ਬੰਨਿਆਂ ਤੋਂ ਰੁੱਖ ਖਤਮ ਹੋ ਗਏ ਬਾਕੀ ਜਿਹੜੇ ਸਰਕਾਰ ਨੇ ਸੜਕਾਂ ਦੇ ਰੁੱਖ ਲਾਏ ਸੀ ਉਹ ਵੀ ਸੜਕਾਂ ਚੌੜੀਆਂ ਕਰਨ ਦੇ ਚੱਕਰ ਦੇ ਵਿੱਚ ਉਹ ਵੀ ਰੁੱਖ ਸਾਰੇ ਨਾ ਸਰਕਾਰਾਂ ਨੇ ਵੀ ਤਬਾਹ ਕਰ ਦਿੱਤੇ ਆ ਇਸ ਕਰਕੇ ਜਿਹੜਾ AC ਬਹੁਤ ਜ਼ਿਆਦਾ ਉਸ ਕਾਰਨ ਕਰਕੇ ਜਿਹੜੀ AC ਦੀ ਵੱਰ ਤੋਂ ਬਹੁਤ ਜ਼ਿਆਦਾ ਹੋਂਦਾ ਵੀ ਹਰ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ AC ਜਿਹੜੇ ਲੱਗ ਗਏ ਆ ਤੇ ਉਹਦਾ ਵੀ ਇੱਕ ਮੇਨ ਕਾਰ ਜਿਹੜਾ ਤਪਸ਼ਵਦਨ ਦਾ ਬੰਦੇ ਆ ਬੱਚਿਆਂ ਨੂੰ ਅਵੇਅਰਨੈਸ ਆਪਾਂ ਤੇ ਕਰਦੇ ਰਹਿੰਦੇ ਆ ਬੂਟੇ ਲਗਾਉਂਦੇ ਰਹਿੰਦੇ ਆ ਮੈਂ ਤਾਂ ਸਕੂਲ ਵੀ ਜਦੋਂ ਕਿ ਆਪਣਾ ਐਗਰੀਕਲਚਰ ਦੇ ਪ੍ਰੈਕਟੀਕਲ ਲਈਦੇ ਆ ਜਾਂ ਫਿਜ਼ੀਕਲ ਦੇ ਜਾਂ ਕੋਈ ਵੀ ਲਈਦਾ ਅਸੀਂ ਬੱਚਿਆਂ ਨੂੰ ਕਦੀ ਹੋਰ ਕੁਝ ਨਹੀਂ ਮੰਗਾਇਆ ਸੀ ਉਹਨਾਂ ਨੂੰ ਇਹੋ ਹੀ ਕਹਿੰਦੇ ਆ ਵੀ ਤੁਸੀਂ ਆਪਣਾ ਇੱਕ ਇੱਕ ਬੂਟਾ ਲੈ ਆ ਕੇ ਸਕੂਲ ਦੇ ਵਿੱਚ ਕੋਈ ਫੁੱਲ ਵਾਲਾ ਕੋਈ ਫਲਦਾਰ ਜਿਹੋ ਜਿਹਾ ਤੁਹਾਡਾ ਜੀਗਾ ਦਾ ਇੱਕ ਬੂਟਾ ਲੈ ਆ ਕੇ ਤੇ ਲਾ ਕੇ ਜਾਓ ਮੈਂ ਤੁਹਾਨੂੰ ਇਹੋ ਹੀ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਆਪਾਂ ਰੋਖ ਲਗਾਈਏ ਜੇ ਆਪਾਂ ਰੋਖ ਬਚਾਵਾਂਗੇ ਰੋਖ ਤੇ ਕੁਖ ਬਚਾਉਣੀ ਇਸ ਟਾਈਮ ਬਹੁਤ ਜ਼ਰੂਰੀ ਆ ਇੱਕ ਨਸ਼ਾ ਜਿਹੜਾ ਵਾ ਪੰਜਾਬ ਦੇ ਚ ਫੈਰ ਰਿਹਾ ਉਹਨੂੰ ਰੋਕਣਾ ਬਹੁਤ ਜ਼ਰੂਰੀ ਆ ਬਾਕੀ ਜੋ ਕਿਸਾਨ ਵੀਰ ਪੈਲੀ ਚ ਅੱਗ ਲਾਉਂਦੇ ਆ ਅੱਗ ਲਾਉਣਾ ਕਿਸਾਨਾਂ ਦੀ ਮਜਬੂਰੀ ਆ ਅਸੀਂ ਇਹ ਗੱਲ ਸਮਝਦੇ ਆ ਪਰ ਜਿੱਥੇ ਕਿਤੇ ਰੋਖ ਹੁੰਦਾ ਵਾ ਕਿਸਾਨ ਨੂੰ ਚਾਹੀਦਾ ਉਹਦੇ ਲਾਗੇ ਉਹਨਾਂ ਕੇ ਖੇਰੇ ਨੂੰ ਵਾਹ ਕੇ ਰੋਖ ਨੂੰ ਸੇਫ ਕੀਤਾ ਜਾਵੇ ਰੋਖ ਨੂੰ ਅੱਗ ਨਾ ਲੱਗੇ ਰੋਖਾਂ ਨੂੰ ਅੱਗ ਤੋਂ ਬਚਾਇਆ ਜਾਵੇ ਜਦ ਆਪਾਂ ਸੜਕ ਦੇ ਨਾਲ ਪੈ ਲੀਆਂ ਹੁੰਦੀਆਂ ਨੇ ਵੇਨੇ ਆ ਕਿ ਜਦੋਂ ਕਿਸਾਨ ਅੱਗ ਲਾਉਂਦਾ ਤਾਂ ਸੜਕ ਦੇ ਉੱਤੇ ਪੱਗ ਚੜ੍ਹ ਜਾਂਦੀ ਆ ਇੱਕੋ ਦਿਨ ਹਾਦਸੇ ਹੁੰਦੇ ਆ ਦੂਜਾ ਉਹਦੇ ਉੱਤੇ ਜਿਹੜਾ ਕੋਈ ਹਰੀ ਬਨਸਪਤੀ ਹੁੰਦੀ ਜਾਂ ਰੋਖ ਤੇ ਸੁੱਕੇ ਮਾੜੇ ਮਾੜੇ ਹਰੇ ਉਹਦੋਂ ਕਿ ਉਹ ਗਰਮੀ ਦੇ ਵਿੱਚ ਰੋਖ ਸੁੱਕ ਹਰੇ ਰੋਖ ਨੂੰ ਵੀ ਅੱਗ ਲੱਗ ਜਾਂਦੀ ਆ ਐਂ ਦੇਖਦੇ ਉੱਤੋਂ ਤੱਕ ਪੱਤੇ ਹਰੇ ਜਿਹੜੇ ਆ ਸੜ ਜਾਂਦੇ ਆ ਤੇ ਕਿਸਾਨ ਨੂੰ ਚਾਹੀਦਾ ਵੀ ਲਾਗੇ ਫੇਰਾ ਲਾ ਕੇ ਤੇ ਫੇਰ ਜਿਹੜੀ ਆ ਅਗਲਾ ਆ ਆਸ ਜਤਿੰਦਰ ਸੋਢੀ ਪ੍ਰਧਾਨ ਮਾਝਾ ਜ਼ੋਨ رپورਟਰ ਐਸੋਸੀਏਸ਼ਨ ਪੰਜਾਬ ਸਾਡੇ ਪੰਜਾਬ ਪ੍ਰਧਾਨ ਸਰਦਾਰ ਸਤਿੰਦਰ ਸਿੰਘ ਰਾਜਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਵਾਤਾਵਰਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ ਵੱਧ ਗਈ ਹਾਈ ਟੈਂਪਰੇਚਰ ਹੋ ਗਿਆ ਉਸ ਵਾਤਾਵਰਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਜਿਹੜੇ ਪੌਦੇ ਲਗਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ ਅੱਜ ਜਿਹੜੇ ਸਾਡੇ ਮਾਝਾ ਜ਼ੋਨ ਦੇ ਚੇਅਰਮੈਨ ਨੇ ਸਰਦਾਰ ਅਮਰੀਕ ਸਿੰਘ ਜੀ ਲੌਂਗਵਾਲ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਐਸਡੀਐਸ ਮੈਮੋ ਰੀਅਲ ਹਾਈ ਸਕੂਲ ਬਟਾਲਾ ਗਰੰਤਿਆਂ ਦੇ ਵਿੱਚ ਜਿਹੜੇ ਅੱਜ ਪੌਦੇ ਲਗਾਏ ਗਏ ਆ ਤਾਂ ਵੱਡਾ ਸੰਜੋਗ ਰਿਹਾ ਜਿਹੜੇ ਇੱਥੇ ਇੱਥੇ ਦੇ ਐਮ ਡੀ ਨੇ ਸਰਦਾਰ ਰਣਜੋਤ ਸਿੰਘ ਰੰਧਾਵਾ ਪਿਛਲੇ ਸਾਲ ਵੀ ਇਹਨਾਂ ਦੇ ਦਰਸ਼ਨ ਕੀਤੇ ਸੀ ਤੇ ਇਹਨਾਂ ਦੀ अहम ਭੂਮਿਕਾ ਰਹੀ ਆ ਕਿਉਂਕਿ ਇਹ ਵੀ ਵਾਤਾਵਰਨ ਪ੍ਰੇਮੀ ਨੇ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਨੂੰ ਲਗਾਤਾਰ ਲਾਬੰਦ ਕਰਦੇ ਰਹਿੰਦੇ ਨੇ ਪੌਦੇ ਵੀ ਇਹਨਾਂ ਦੇ ਵੱਲੋਂ ਲਗਾਏ ਜਾਂਦੇ ਨੇ ਸਮੇਂ-ਸਮੇਂ ਤੇ ਜਿੱਥੇ ਬੱਚਿਆਂ ਨੂੰ ਪੜਾਇਆ ਜਾਂਦਾ ਉੱਥੇ ਕਿਤੇ ਨਾ ਕਿਤੇ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਕੂਲ ਦੇ ਵਿੱਚ ਅਜਿਹੀਆਂ ਸਿੱਖਿਆ ਦਿੰਦੇ ਰਹਿੰਦੇ ਆ ਅੱਜ ਇਹ ਵਾਤਾਵਰਣ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਦੇ ਨਾਲ ਜਿਹੜਾ ਬੱਚਿਆਂ ਨੂੰ ਅਵੇਅਰ ਵੀ ਕੀਤਾ ਗਿਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਤਾਂ ਜੋ ਇਸ ਤਪਸਦੀ ਗਰਮੀ ਦੇ ਉੱਪਰੋਂ ਬਸ ਆ ਗਈ ਕਿਉਂਕਿ